ਬ੍ਰੇਕਿੰਗ ਟੂਡੇ ਨਿਊਜ਼ ਦੇਖ ਰਹੇ तमाम ਦਰਸ਼ਕਾਂ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਨਸ਼ੇ ਤੇ ਨਕੇਲ ਕਸਣ ਲਈ ਐਸਐਸਪੀ ਗੁਰਦਾਸਪੁਰ ਦੀ ਅਗਵਾਈ ਵਿੱਚ ਆਪਰੇਸ਼ਨ ਕਾਸੋ ਦੇ ਤਹਿਤ ਗੁਰਦਾਸਪੁਰ ਪੁਲਿਸ ਨੇ ਗੀਤਾ ਪਵਨ ਰੋਡ ਤੇ ਇਸਲਾਮਾਬਾਦ ਮੁਹੱਲੇ ਵਿੱਚ ਅਚਨਚੇਤ ਸਰਚ ਆਪਰੇਸ਼ਨ ਚਲਾਇਆ ਗਿਆ ਇਸ ਦੌਰਾਨ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੇ ਅੰਦਰ ਵੜ ਕੇ ਕੋਨੇ-ਕੋਨੇ ਦੀ ਤਲਾਸ਼ੀ ਲਈ ਗਈ ਹਾਲਾਂਕਿ ਇਸ ਦੌਰਾਨ ਕੋਈ ਨਸ਼ੀਲੀ ਜਾਂ ਗੈਰ ਕਾਨੂੰਨੀ ਵਸਤੂ ਮਿਲਣ ਦੀ ਸੂਚਨਾ ਨਹੀਂ ਹੈ ਪਰ ਪੁਲਿਸ ਨੂੰ ਦੇਖ ਕੇ ਇੱਕ ਵਿਅਕਤੀ ਨੇ ਦੌੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਪੁਲਿਸ ਕਰਮਚਾਰੀਆਂ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਐਸਐਸਪੀ ਹਰੀਸ਼ ਕੁਮਾਰ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਹੁਣ ਕੋਈ ਵੀ ਨਸ਼ੇ ਦਾ ਕਾਰੋਬਾਰ ਬਖਸ਼ਣ ਨਹੀਂ ਜਾਵੇਗਾ ਅਤੇ ਇਸ ਮਾਮਲੇ ਵਿੱਚ ਕਿਸੇ ਦੀ ਵੀ ਸਿਫਾਰਿਸ਼ ਨਹੀਂ ਮੰਨੀ ਜਾਵੇਗੀ ਉਨ੍ਹਾਂ ਕਿਹਾ ਕਿ ਪੁਲਿਸ ਦੀ ਸਰ ਗਰਮੀ ਦੇ ਚੱਲਦੇ ਜ਼ਿਲ੍ਹੇ ਵਿੱਚ ਨਸ਼ੇ ਦੇ ਕਾਰੋਬਾਰ ਨੂੰ ਕਾਫੀ ਹੱਦ ਤੱਕ ਠੱਲ ਪੈ ਚੁੱਕੀ ਹੈ ਪਰ ਜੇ ਕਿਤੇ ਕੋਈ ਵੀ ਛੋਟਾ ਮੋਟਾ ਵਪਾਰੀ ਅਜੇ ਵੀ ਅਜੀਹਾ ਕਾਲਾ ਕਾਰੋਬਾਰ ਕਰਦਾ ਹੈ ਤਾਂ ਉਸ ਦੀ ਸੂਚਨਾ ਮਿਲਦਿਆਂ ਹੀ ਉਸਤੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਐਸਐਸਪੀ ਨੇ ਕਿਹਾ ਕਿ ਪੁਲਿਸ ਨੂੰ ਨਸ਼ਾ ਰੋਕਣ ਵਿੱਚ ਲੋਕਾਂ ਦਾ ਕਾਫੀ ਸਹਿਯੋਗ ਮਿਲ ਰਿਹਾ ਹੈ ਜੇਕਰ ਕੋਈ ਵੀ ਕਿਸੇ ਨਸ਼ੇ ਦੇ ਕਾਰੋਬਾਰੀ ਆ ਨਸ਼ੇ ਦੇ ਆਦੀ ਨੌਜਵਾਨਾਂ ਦੀ ਸੂਚਨਾ ਦੇਣਾ ਚਾਹੁੰਦਾ ਹੈ ਤਾਂ ਬਿਨਾਂ ਝਿਜਕੇ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਸੰਪਰਕ ਕਰ ਸਕਦਾ ਹੈ ਉਹਨਾਂ ਨੇ ਕਿਹਾ ਕਿ ਨਸ਼ੇ ਦੇ ਕਾਰੋਬਾਰ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਹਨ ਅਤੇ ਨਾਲ ਹੀ ਉਹਨਾਂ ਦੇ ਰਿਸ਼ਤੇਦਾਰਾਂ ਦੀ ਜਾਇਦਾਦਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਜੇਕਰ ਇਹ ਸਾਹਮਣੇ ਆਈਆਂ ਨੇ ਕਿ ਕਿਸੇ ਦੇ ਨਸ਼ੇ ਦੇ ਕਾਰੋਬਾਰ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਕੋਈ ਜਾਇਦਾਦ ਬਣਾਈ ਹੈ ਤਾਂ ਉਸ ਨੂੰ ਵੀ ਅਟੈਚ ਕੀਤਾ ਜਾਵੇਗਾ SSP ਹਰੀਸ਼ ਕੁਮਾਰ ਨੇ ਕਿਹਾ ਕਿ ਨਸ਼ਾ ਇੱਕ ਮਾਨਸਿਕ ਗੁਲਾਮੀ ਹੈ ਜਿਸ ਤਰ੍ਹਾਂ 15 ਅਗਸਤ ਨੂੰ ਦੇਸ਼ ਨੂੰ ਮਿਲਿਆ ਆਜ਼ਾਦੀ ਹਾਸਲ ਕਰਨ ਲਈ ਸੁਤੰਤਰਤਾ ਸੈਨੀਆਂ ਨੂੰ ਲੜਨਾ ਪਿਆ ਸੀ ਉਸੇ ਤਰ੍ਹਾਂ ਦੇਸ਼ ਨੂੰ ਆਜ਼ਾਦ ਹਾਸਲ ਕਰਨ ਲਈ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਆਪਣੇ ਆਪ ਨਾਲ ਲੜਨਾ ਪੈਂਦਾ ਹੈ ਉਹਨਾਂ ਨੇ ਕਿਹਾ ਕਿ ਨਸ਼ੇ ਦੀ ਦਲਦਲ ਵਿੱਚ ਫਸੇ ਨੌਜਵਾਨਾਂ ਨੂੰ ਕੰਟਣ ਲਈ ਪੰਜਾਬ ਸਰਕਾਰ ਦੇ ਨਾਲ-ਨਾਲ ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਸਹਿਯੋਗ ਕਰ ਰਿਹਾ ਹੈ ਅਤੇ ਜੇਕਰ ਨਸ਼ੇ ਦੀ ਦਲਦਲ ਵਿੱਚ ਫਸਿਆ ਕੋਈ ਨੌਜਵਾਨ ਜਾਂ ਉਸ ਦੇ ਮਾਪਿਓ ਆਪਣੇ ਬੱਚੇ ਦਾ ਇਲਾਜ ਕਰਵਾਉਣਾ ਚਾਹੁੰਦੇ ਹਨ ਤਾਂ ਪੁਲਿਸ ਅਧਿਕਾਰੀ ਨਾਲ ਸੰਪਰਕ ਕਰ ਸਕਦੇ ਹਨ ਪੁਲਿਸ ਉਸ ਦਾ ਇਲਾਜ ਵੀ ਮੁਫਤ ਕਰਵਾਵੇਗੀ ਅਤੇ ਉਸ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਵੀ ਨਹੀਂ ਕੀਤੀ ਜਾਵੇਗੀ ਅੱਜ ਅਸੀਂ ਆਪਰੇਸ਼ਨ ঈਗਲ ਦੇ ਤਹਿਤ ਜਿਹੜਾ ਸਾਡਾ ਸਪੈਸ਼ਲਾਈਜ਼ਡ ਸਰਚ ਆਪਰੇਸ਼ਨ ਹੁੰਦਾ ਉਹ ਅਸੀਂ ਕਿੱਤਾ ਜਿਹੜੇ ਵੀ ਨਸ਼ੇ ਦੇ ਅੱਡੇ ਬਣੇ ਹੋਏ ਸੀ ਜਾਂ ਫਿਰ ਜਿਹੜੇ ਕੋਈ ਇਸ ਤਰ੍ਹਾਂ ਦੇ ਇਲਾਕੇ ਸੀਗੇ ਜਿੱਤੇ ਸ਼ਿਕਾਇਤ ਕਾਫੀ ਆ ਰਹੀ ਸੀ ਨਸ਼ੇ ਕੇ ਉਤੇ ਨਸ਼ੇ ਵੇਚਣ ਦੀ ਸ਼ਿਕਾਇਤ ਹੈ ਜਾਂ ਫਿਰ ਉੱਥੇ ਕੰਜ਼ਮਸ਼ਨ ਦੀ ਸ਼ਿਕਾਇਤ ਹੈ ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਉਸੇ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੌਲਾ ਜਿਹੜਾ ਸਿਟੀ ਦਾ ਏਰੀਆ ਹੈ ਉੱਥੇ ਵੀ ਅਸੀਂ ਆਏ ਸੀ ਬਟ ਇੱਥੇ ਇੱਕ ਚੰਗੀ ਗੱਲ ਸਾਨੂੰ ਇਹ ਦਿਖਣ ਨੂੰ ਮਿਲੀ ਹੈ ਕਿ ਇੱਥੇ ਦੇ ਕਿ ਰੈਗੂਲਰ ਸਾਡੀ ਰੇਡ ਹੁੰਦੀਆਂ ਰੈਗੂਲਰ ਚੈਕਿੰਗਸ ਹੁੰਦੀ ਹੈ ਸੋ ਲੋਕ ਵੀ ਕਾਫੀ ਅਵੇਅਰ ਹੈ ਸਾਡੇ ਵਿਡੀਸੀ ਦੇ ਮੈਂਬਰ ਜਿਹੜੇ ਸੀਗੇ ਉਹ ਵੀ ਨਾਲ ਆਏ ਸੀ ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਹਾਂ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ ਜਿਹੜੇ ਫੈਮਿਲੀਜ਼ ਹੈਗੇ ਕੁਛ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫਰ ਨਾਨ ਜਿਹੜੇ ਹੈ ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ ਸੋ ਉਹ ਫੈਮਿਲੀਜ਼ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਹਾਂ ਕਿ ਭਈ ਆਪਣੇ ਬੱਚੇ ਹੁਣ ਛੋਟੇ ਹੈਗੇ ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਸਮਗਲਰ ਉਹ ਤੋ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਹੈ ਲੋਕਾਂ ਤੇ ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਇਹਦੇ ਵਿੱਚ ਲੱਗੇ ਪਏ ਹਨ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਚੇਰ ਦੇ ਪਾਸੇ ਵੀ ਲੱਗੇ ਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਸਮਗਲਰਸ ਨੇ ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ ਤਾਂ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ ਉਹ ਵੀ ਕਾਫੀ ਚੰਗਾ ਹੈ ਸੀ ਪਾਣ ਨੇ ਜਿਹੜੇ ਡਿਸਟ੍ਰਿਕਟਸ ਆ ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਹਨ ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ ਉਹ ਸਾਰੇ ਆਈਡੈਂਟੀਫਾਈ ਕਰਦੇ ਆ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਐਸਟੈਬਲਿਸ਼ ਕੀਤੀ ਹੋਈ ਹੈ ਜੋ ਕਿ ਸਪੈਸ਼ਲਾਈਜ਼ ਇਸੀ ਚੀਜ਼ ਦੇ ਵਿੱਚ ਹੈ ਕਿ ਐਨਡੀਪੀਐਸ ਦੇ ਕੇਸਸ ਦੇ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀਆਂ ਕਿੱਥੇ-ਕਿੱਥੇ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਅਸੀਂ ਕਿ ਫੋਰਟੇਚਰ ਵੀ ਕਰਾ ਲਿਆ ਬਿਲਕੁਲ ਇਹ ਐਕਡਮ ਪੋਜ਼ਿਟਿਵ ਡਵੈਲਪਮੈਂਟ ਹੈ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕਿਉਂ ਅਸੀਂ ਪਹਿਲਾਂ ਵੀ ਰੇਡ ਕਰਦੇ ਰਹੇ ਕਈ ਵਾਰ ਕੀ ਹੁੰ ਕਿ ਨਹੀਂ ਜੀ ਇੱਥੇ اسلامਾਬਾਦ ਮੁਹੱਲਾ ਜਾਂ ਫਲਾਨਾ ਮੁਹੱਲਾ ਜੋ ਹੈ ਉਹ ਡਰਗ ਦਾ ਹੌਟਸਪੌਟ ਬਣਿਆ ਹੈ ਉੱਥੇ ਜਾ ਕੇ ਅਸੀਂ ਰੇਡ ਕਰੀਏ ਰੂਟੀਨ ਐਕਸਰਸਾਈਜ਼ ਬਣ ਜਾਂਦੀ ਹੈ ਬਟ ਇਹ ਨਵੀਂ ਚੀਜ਼ ਹੈ ਹੈ ਕਿ ਹੁਣ ਲੋਕਾਂ ਨੇ ਪੁਲਿਸ ਦਾ ਸਾਥ ਵੀ ਦੇਣਾ ਸ਼ੁਰੂ ਕੀਤਾ ਹੈ ਸੋ ਨਾਟ ਜਸ ਕੇ ਰੂਟੀਨ ਐਕਸਰਸਾਈਜ਼ ਮੰਨੀ ਮੰਨੀ ਜਾ ਰਹੀ ਹੈ ਬਟ ਉਹ ਆਪ ਜਾਗਰੂਕ ਹੈ ਕਿ ਅਸੀਂ ਜਿਹੜੇ ਵੀ ਕੋਈ ਮਾੜੇ ਮੋٹے ਰਹਿ ਵੀ ਗਏ ਆ ਕਿਉਂਕਿ ਹਾਰਡਲੀ ਇੱਕ ਦੋ ਫੈਮਿਲੀਆਂ ਹੁੰਦੀਆਂ ਜਿਨ੍ਹਾਂ ਦੇ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ ਸੋ ਉਹਨਾਂ ਨੇ ਇਹੀ ਹੁਣ ਨਿਸ਼ਚੈ ਕੀਤਾ ਹੈ ਕਿ ਭਈ ਇਹ ਜਿਹੜੇ ਇੱਕ ਦੋ ਫੈਮਿਲੀ ਮੈਂਬਰਸ ਇਹਨ ਜਾਏ ਉਹਨੂੰ ਮੋਟੀਵੇਟ ਕਰਕੇ ਕਰ ਸਕਦੇ ਆ ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ ਜਾਂ ਅਗਰ ਉਹ ਹਾਰਡ ਕੋਰਸ ਮਗਲਰਸ ਹੈ ਜਾਂ ਕੋਈ ਕਰਿਮਨਲ ਐਲੀਮੈਂਟ ਹੀ ਹੈ ਤੋਂ ਥਰੋ ਪੁਲਿਸ ਇਨਫੋਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ ਲਗਾਤਾਰ ਜਾ ਰਹੀ ਹੈ ਹੁਣ ਮੈਂ ਐਸਐਚਓ ਸਾਹਿਬ ਨੂੰ ਵੀ ਕਿਹਾ ਹੈ ਕਿ ਮਾਈਕਰੋ ਲੈਵਲ ਤੇ ਪਿੰਡ ਲੈਵਲ ਤੇ ਤੋਂ ਆਪਾਂ ਕਰ ਹੀ ਰਹੇ ਹਾਂ ਉਹ ਗਲੀਆਂ ਦੇ ਵਿੱਚ ਵੀ ਜਾ ਜਾ ਕੇ ਜਾਗਰੂਕਤਾ ਜਿਹੜੇ ਆਪਾਂ ਮਾਰਚ ਕਰਦੇ ਆ ਜਾਂ ਸੈਮੀਨਾਰ ਕਰਦੇ ਆ ਉਹ ਕਰਿਆ ਕਰਨ ਤਾਂ ਕਿ ਇਹ ਡੇਲੀ ਬੇਸਿਸ ਤੇ ਅਦਾਵਾਇਜ਼ ਬੜਾ ਫੰਕਸ਼ਨ ਕਰਨਾ ਹੈ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਕਾਫੀ ਚਿਰ ਬਾਅਦ ਹੁੰਦਾ ਹੈ ਜਾਂ 15 20 ਦਿਨ ਲੱਗ ਜਾਂਦੇ ਆ। ਤੋਂ ਹੁਣ ਆਲਮੋਸਟ ਸੈਕੰਡ ਡੇ ਜਿਹੜਾ ਇਹ ਬਿਲਕੁਲ ਹੋ ਸਕਦਾ ਹੈ। ਉਹਨਾਂ ਨੂੰ ਰੇਡ ਕਰਨ ਦੀ ਵੇਟ ਕਰਨ ਦੀ ਲੋੜ ਹੀ ਨਹੀਂ ਆ। ਅਸੀਂ ਦਫਤਰ ਦੇ ਵਿੱਚ ਹੁੰਦੇ ਆ ਉਹ ਉੱਥੇ ਸਾਨੂੰ ਮਿਲ ਸਕਦੇ ਆ। ਸਾਡਾ ਟਾਇਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਹੈਗਾ ਔਰ ਡਿਸਟ੍ਰਿਕਟ ਰੈੱਡ ਕਰਾਸ ਜਿਹੜੀ ਆ ਉਹ ਵੀ ਸਾਡੇ ਨਾਲ ਹੀ ਆ। ਸੋ ਜਿਹੜੇ ਵੀ ਬੰਦੇ ਆਪਣੇ ਆਪ ਨੂੰ ਡੀ ਐਡਿਕਟ ਕਰਨਾ ਚਾਹੁੰਦੇ ਆ ਕੋਈ ਕਾਉਂਸਲਿੰਗ ਚਾਹੁੰਦਾ ਹੈ ਕੋਈ ਸਾਈਕੋਲੋਜੀਕਲ ਡਿਪਰੈਸ਼ਨ ਦੇ ਵਿੱਚ ਵੀ ਹੁੰਦੇ ਆ। ਸੋ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਸਕਦੇ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਕੋਈ ਇਦਾਂ ਨਹੀਂ ਹੈ ਕਿ ਕਿਸੇ ਦੇ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਕੇ ਮਤਲਬ ਉਹਨੂੰ ਫੋਰਦਰ ਡਿਪਰੈਸ਼ਨ ਦੇ ਵਿੱਚ ਪਾਉਣਾ ਚਾਹੁੰਦੇ ਆ। ਉਹ ਸਾਡਾ ਇੰਟੈਂਸ਼ਨ ਨਹੀਂ ਹੈ। ਜੋ ਨਸ਼ਾ ਛੱਡਣਾ ਚਾਹੁੰਦੇ ਆ ਜਿਨ੍ਹਾਂ ਦੇ ਵਿੱਚ ਕੋਈ ਕੋਈ ਵੀ ਹੋਰ ਪ੍ਰੋਬਲਮ ਹੈ, ਕੋਈ ਮੈਡੀਕਲ ਇਸ਼ੂ ਹੈ, ਸੋ ਅਸੀਂ ਉਹਦਾ ਇਲਾਜ ਵੀ ਕਰਾ ਸਕਦੇ ਆ। ਕੋਈ ਪ੍ਰੋਬਲਮ ਜਿਹੜੀ ਹੈ ਉਹ ਕ੍ਰਿਮੀਨਲ ਟੈਂਡੈਂਸੀ ਜਿਹੜੀ ਹੈ ਨਾ ਇਹ ਇੱਕ ਸੰਗਤ ਤੋਂ ਵੀ ਆਉਂਦੀ ਆ। ਤੋ ਇਹ ਇਦਾਂ ਨਹੀਂ ਹੈ ਕਿ ਆਪਾਂ ਕਹਿੰਦੇ ਆ ਕਿ ਭਈ ਚੰਗੀ ਸੰਗਤ ਦੇ ਵਿੱਚ ਰਹੋਗੇ ਚੰਗਾ ਅਸਰ ਆਏਗਾ। ਉਹ ਇੱਥੇ ਜਿਹੜੀ ਇਹਦੀ ਲੋਕੇਲਿਟੀ ਬਣੀ ਹੋਈ ਸੀ ਜਾਂ ਸਟਿਗਮਾ ਲਗਾਤਾ ਸੀ, ਟੈਗ ਲਗਾਤਾ ਸੀ ਬਦਨਾਮੀ ਕਰਤੀ ਸੀ ਕਿ ਇਸ ਮੋਹੱਲੇ ਦੇ ਵਿੱਚ ਨਸ਼ਾ ਆਏਗਾ ਜੀ। ਹੁਣ ਲੋਕ ਸਾਡੇ ਨਾਲ ਜੁੜ ਰਹੇ ਨੇ ਤਾਂ ਅਸੀਂ ਉਸ ਸਟਿਗਮਾ ਨੂੰ ਦੂਰ ਕਰ ਰਹੇ ਹਾਂ। ਉਹਦਾ ਕਾਰਨ ਕਿ ਉਹ ਆਈਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਵੀ ਲੋਕ ਫੈਮਿਲੀ ਇਸ ਕਾਰੋਬਾਰ ਦੇ ਵਿੱਚ ਹੈਗੀ ਉਹਨੂੰ ਉਸ ਤੋਂ ਦੂਰ ਕਰ ਰਹੇ ਹਾਂ। ਜਦੋਂ ਵੀ ਜਦੋਂ ਅਸੀਂ ਇਹ ਚੀਜ਼ ਕਰ ਦਿੰਦੇ ਹਾਂ ਉਹ ਆਟੋਮੈਟਿਕਲੀ ਸਾਰੇ ਪੋਜ਼ਿਟਿਵ ਹੋ ਜਾਂਦੇ ਆ ਉਹ ਅੱਗੇ ਆ ਕੇ ਪੁਲਿਸ ਦੀ ਵੀ ਹੈਲਪ ਕਰਦੇ ਤੇ ਨਾਲ ਚੰਗਾ ਆਪਣੀ ਲਾਈਫ ਵੀ ਚੰਗੀ ਹੁੰਦੀ ਹੈ ਸੋ ਮੇਰਾ ਇਹੀ ਮੈਸੇਜ ਹੈ ਕਿ ਆਪਣੀ ਇੰਡੀਪੈਂਡੈਂਸ ਦੇ ਜਿਹੜਾ ਹੈ ਹਨਾ ਸੁਤੰਤਰਤਾ ਦਿਵਸ ਅਸੀਂ ਮਨਾਦੇ ਆ ਤਾਂ ਸੁਤੰਤਰਤਾ ਸਾਨੂੰ ਕਾਫੀ ਪਰਿਸ਼ਰਮ ਕਰਕੇ ਮਿਲੀ ਹੈ ਉਹ ਸੁਤੰਤਰਤਾ ਇਦਾਂ ਹੀ ਨਹੀਂ ਮਿਲ ਗਈ ਅੰਗਰੇਜ਼ ਆਪਣੇ ਆਪ ਛੱਡ ਕੇ ਜਿਹੜਾ ਹੈ ਉਹ ਦੇਸ਼ ਚਲੇ ਗਏ ਉਹ ਅਸੀਂ ਸਟਰਗਲ ਕੀਤਾ ਸੀ ਔਰ ਉਹ ਸਟਰਗਲ ਦੀ ਲੜਾਈ ਕਾਫੀ ਲੰਬੀ ਸੀਗੀ ਇਹ ਨਸ਼ਾ ਜਿਹੜਾ ਹੈ ਨਾ ਉਹ ਇੱਕ ਤਰ੍ਹਾਂ ਦੀ ਗੁਲਾਮੀ ਹੈ ਮਾਨਸਿਕ ਗੁਲਾਮੀ ਹੈ ਤੋ ਇਹਨੂੰ ਛੱਡਣਾ ਅਗਰ ਹੈ ਤਾਂ ਸਟਰਗਲ ਕਰਨਾ ਪੈਣਾ ਹੈ ਤੁਹਾਨੂੰ ਪੋਜ਼ਿਟਿਵ ਵਿਚਾਰਧਾਰਾ ਲਾਣੀ ਪੈਣੀ ਹੈ ਆਪਣੇ ਅੰਦਰ ਚੇਂਜ ਲਾਉਣਾ ਪੈਣਾ ਆਪਣੀ ਹੈਬਿਟਸ ਦਾ ਚੇਂਜ ਲਾਉਣਾ ਪੈਣਾ ਸੋ ਜਿਹੜੇ ਨੈਗੇਟਿਵ ਹੈਬਿਟਸ ਆਪਣੀ ਹੈਗੀ ਕਿ ਕੋਈ ਚਾਹੇ ਸ਼ਰਾਬ ਦਾ ਨਸ਼ਾ ਕਰ ਰਿਹਾ ਚਾਹੇ ਕੋਈ ਡਰੱਗਸ ਦਾ ਨਸ਼ਾ ਕਰਦਾ ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਲੜਾਈ ਸ਼ੁਰੂ ਕਰਤੀ ਹੈ ਉਹ ਛੱਡੇ ਆਪਣੀ ਚੰਗੀ ਹੈਬਿਟਸ ਲਾਇਤੇ ਆਪਣੀ ਸੰਗਤ ਨੂੰ ਚੰਗੀ ਕਰੇ ਔਰ ਐਫਰਟ ਕਰੇ ਬਿਨਾ ਮਿਹਨਤ ਤੇ ਕੁਝ ਨਹੀਂ ਮਿਲਣਾ ਐਂਡ ਸੈਕੰਡਲੀ ਇਹ ਆਪਣੇ ਨੈਸ਼ਨਲ ਸਿਕਿਉਰਿਟੀ ਤੋਂ ਵੀ ਰਿਲੇਟਡ ਹੈ ਕਿਉਂਕਿ ਜਿਹੜਾ ਨਸ਼ਾ ਆ ਰਿਹਾ ਉਹ ਇਦਾਂ ਹੀ ਨਹੀਂ ਆ ਰਿਹਾ ਹੈਗਾ ਕਿ ਕੋਈ ਕਿਸੇ ਨੂੰ ਫਰੀ ਦੇ ਵਿੱਚ ਵੰਡਿਆ ਜਾ ਰਿਹਾ ਹੈ ਉਹ ਪੈਸੇ ਇਕਨੋਮਿਕ ਐਕਟੀਵਿਟੀ ਹੈਗੀ ਔਰ ਇਹ ਆਪਣੇ ਦੁਸ਼ਮਣ ਦੇਸ਼ ਦੇ ਤੋਂ ਇਹ ਚੀਜ਼ ਜਿਹੜੀ ਹੈ ਥਰੂ ਡਰੋਨਸ ਸਮਗਲਿੰਗ ਜਾਂ ਹੋਰ ਜਿਹੜੇ ਮੀਨਸ ਔਰ ਦੇ ਥਰੂ ਲਾਈ ਜਾ ਰਹੀ ਹੈ ਤੋਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀ ਕਿ ਜਦੋਂ ਕੋਈ ਨਸ਼ਾ ਕੰਜ਼ੂਮ ਕਰ ਰਿਹਾ ਕੋਈ ਇੱਕ ਪਾਸੇ ਆਪਣੀ ਨੈਸ਼ਨਲ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕਰ ਰਿਹਾ ਉਹਨਾਂ ਦੇ ਮਨਸੂਬੇ ਨੂੰ ਕਾਮਯਾਬ ਕਰ ਰਿਹਾ ਸੋ ਆਪਾਂ 15 ਅਗਸਤ ਦੇ ਵਿੱਚ ਇੱਕ ਪੋਜ਼ਿਟਿਵ ਨਿਰਣੈ ਲਈਏ ਸਪਰੰਟ ਲਈਏ ਕਿ ਆਪਾਂ ਚੰਗੇ ਇਨਸਾਨ ਬੰਨਾ ਹੈ ਤੇ ਨਸ਼ੇ ਤੋਂ ਦੂਰ ਰਹਿਣਾ ਹੈ ਇਸ ਗੁਲਾਮੀ ਨੂੰ ਛੱਡਣਾ ਹੈ ਉਹਨਾਂ ਨੂੰ ਆਪ ਹੀ ਬੜਾ ਚੰਗਾ ਲੱਗਣਾ ਇਸ ਨੂੰ ਦੇਖ ਕੇ ਜਦੋਂ ਡੀ ਐਡਿਕਟ ਹੋ ਜਾਂਦੇ ਆ ਉਹਨਾਂ ਦੀ ਸਟੋਰੀਜ਼ ਬੜੀ ਮੋਟੀਵੇਸ਼ਨਲ ਹੁੰਦੀ ਹੈ ਉਹ ਬਾਕੀਆਂ ਦੇ ਲਈ ਮਿਸਾਲ ਬਣਦੇ ਆ